ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਵਿੱਚ ਪੁਲਿਸ ਮੁੱਠਭੇੜ ਦੌਰਾਨ ਗੈਂਗਸਟਰ ਹੈਪੀ ਨੂੰ ਕਾਬੂ ਕੀਤਾ ਗਿਆ ਅਤੇ ਉਸ ਪਾਸੋਂ ਅੱਧਾ ਕਿਲੋ ਹੀਰੋਇਨ ਤੇ ਪਿਸਤੌਲ ਬਰਾਮਦ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਟਾਰੀ ਨੇੜੇ ਹੋਏ ਮੁਕਾਬਲੇ ਵਿੱਚ ਗੈਂਗਸਟਰ ਦੀ ਲੱਤ ਤੇ ਗੋਲੀ ਵੱਜਣ ਕਾਰਨ ਉਹ ਜ਼ਖਮੀ ਹੋ ਗਿਆ। ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਕਿਹਾ ਕਿ ਹਰਪ੍ਰੀਤ ਉਰਫ ਹੈਪੀ ਤੇ ਪਹਿਲਾਂ ਵੀ ਅਨੇਕਾਂ ਮਾਮਲੇ ਦਰਜ ਹਨ ਅਤੇ ਇਸ ਦੀਆਂ ਪਾਕਿਸਤਾਨ ਨਾਲ ਤਾਰਾਂ ਜੁੜੀਆਂ ਹੋਈਆਂ ਹਨ।
ਇਹ ਜੀ ਮਿਤੀ 11 ਤਰੀਕ ਨੂੰ ਇੱਕ FIR register ਹੁੰਦੀ ਹੈ ਨੇਸ਼ਟੇ, ਜਿਹੜਾ ਹੈਗਾ ਇੱਥੇ ਘਰਿੰਡੇ ਥਾਣੇ 'ਚ ਹੀ ਪੈਂਦਾ ਹੈ। ਤੇ ਉੱਥੇ ਜਿਹੜੇ ਦੋ ਤਿੰਨ ਵਿਅਕਤੀ ਆ ਰਹੇ ਸੀਗੇ ਬਾਈਕ ਤੇ ਰਾਤ ਨੂੰ, ਹੈਪੀ ਹਰਪ੍ਰੀਤ ਸੀਗਾ ਉਹਨਾਂ ਚੋਂ ਇੱਕ, ਸਾਡੀ ਪੁਲਿਸ ਪਾਰਟੀ ਨੇ ਆਇਡੈਂਟੀਫਾਈ ਕੀਤਾ ਸੀਗਾ। ਇਹ ਜਿਹੜੇ ਵਿਅਕਤੀ ਸੀਗੇ, ਇਹਨਾਂ ਨੇ ਪੁਲਿਸ ਪਾਰਟੀ ਤੇ ਰੁਕਣ ਦੀ ਬਜਾਏ ਉੱਤੇ ਫਾਇਰ ਕੀਤਾ ਤੇ ਉੱਥੇ ਇੱਕ ਰਾਹਗੀਰ ਸੀਗਾ ਗੁਰਜੀਤ ਏਲੀਅਸ ਬਿੱਲਾ, ਉਹ ਰਾਹਗੀਰ ਦੇ ਗੋਲੀ ਵੱਜਣ ਨਾਲ ਮੌਤ ਹੋ ਜਾਂਦੀ ਸੀਗੀ ਤੇ ਮੌਤ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਦੇਖਿਆ ਸਾਡੀ ਪੁਲਿਸ ਪਾਰਟੀ ਨੇ, ਉੱਥੇ ਇਹਨਾਂ ਨੇ ਇੱਕ ਹੈਰੋਇਨ ਦੀ 5 ਕਿਲੋ ਦੀ ਖੇਪ ਵੀ ਸਿੱਟੀ ਸੀਗੀ, ਜਿਹੜੀ ਅਸੀਂ ਮੌਕੇ ਤੋਂ ਬਰਾਮਦ ਕਰ ਲਈ ਸੀਗੀ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਹਰਪ੍ਰੀਤ ਹੈਪੀ ਹੈਗਾ, ਇਹਦੀ ਮੂਵਮੈਂਟ ਹੋ ਰਹੀ ਹੈ ਡਿਫੈਂਸ ਟ੍ਰੇਨ ਦੇ ਨੇੜੇ, ਇਹ ਇੱਥੇ ਘੁੰਮ ਰਿਹਾ ਹੈ। ਸਾਡੀ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ, ਇਹ ਫੇਰ ਨਹੀਂ ਰੁਕਿਆ। ਇਹਨੇ ਫੇਰ ਦੁਬਾਰਾ ਪੁਲਿਸ ਪਾਰਟੀ ਤੇ ਦੋ ਰਾਊਂਡ ਫਾਇਰ ਕੀਤੇ ਆਪਣੀ PX5 pistol ਤੋਂ, ਜਿਹੜਾ ਇਹਨੂੰ ਰਿਟੈਲੀਏਟਰੀ ਫਾਇਰ 'ਚ ਇਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਇਹਦੇ ਤੋਂ 534 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕਰ ਲਈ ਹੈ।